ਦੋਵੇਂ ਜਾਣੇ ਆਏ ਜੇ ਮੇਲਾ ਦੇਖ ਕੇ, ਠੀਕ ਹੈ ਨਾ?
ਹਾਂ।
ਤੇ ਮੈਂ ਰਹੀ ਘਰ, ਰਹੀ ਕਿ ਨਹੀਂ ਘਰ? ਮੈਂ ਮਗਰੋਂ ਕਿੰਨਾ ਕੰਮ ਕੀਤਾ, ਬੈੱਡ ਸ਼ੀਟ ਧੋਤੀਆਂ, ਕੱਪੜੇ ਬੜੇ ਧੋਤੇ, ਸੁਕਾਏ, ਸਾਂਭੇ। ਹੁਣ ਮੈਂ ਰਾਤ ਦੀ ਰੋਟੀ ਦਾ ਫਿਕਰ ਕਰਨਾ, ਤੇ ਤੁਸੀਂ ਮੇਰੇ ਲਈ ਕੀ ਲੈ ਕੇ ਆਏ?
ਮੈਂ ਆਪਣੀ ਮੰਮਾ ਲਈ 200 ਰੁਪਇਆ ਬਚਾ ਲਿਆ, ਜਿਹੜਾ ਐਡੀ ਘੜੀ ਲਿਆ ਕੇ ਆਈ ਆ, ਜਿਹੜੇ ਸਵੇਰ ਦੀ ਕਰਨ ਡਈ ਆ।
ਤੇਰੇ ਲਈ ਪੈਨ ਲੈ ਕੇ ਆਇਆ, ਵੇਖੀ ਦੱਸ ਕੇ ਵੇਖ ਕੇ।
ਕਹਿਣ ਤੇ ਤੁਸੀਂ ਮੇਰਾ ਕਰੰਟ ਪਵਾ ਤਾ ਮੈਨੂੰ।
ਉਹ ਤੇਰੇ ਹੱਥ ਜਲੇਬ ਲਿਆਂਦੇ, ਖਾ ਲਾ।
ਨਹੀਂ ਅੰਸ਼ਾ ਮੇਰੀ, ਮੈਂ ਕਿਹਾ ਮੇਰੀ ਅੰਸ਼ਾ ਨੇ ਮੇਰੇ
ਤੇਰੇ ਲਈ ਲਿਆਂਦਾ ਵੇਸਣ ਤੇ ਕੱਢ ਤੇ ਖਾ।
ਲੈਂਦਾ ਵੇਸਣ।
ਹਾਂ।
ਲੈਂਦਾ।
ਪਕੌੜੇ ਕੱਢ ਨਹੀਂ ਲੈ ਆਉਣੇ ਆ। ਤੇਰੇ ਲਈ ਵੇ।
ਨਹੀਂ ਆਹੋ, ਉਹ ਨੀ ਜੀ ਕਰਦਾ ਉਹਨਾਂ ਦੇ ਮੈਨੂੰ ਉਹਨਾਂ ਦੇ ਮੇਰਾ ਨਹੀਂ ਜੀ ਕਰਦਾ।
ਆਹੋ, ਆਪਦੇ ਆਪਦੇ ਖਾਣੇ ਆ।
ਤੇ ਚਲੋ ਸਾਡਾ ਫਿਰ ਅੱਜ ਮੁੱਦਾ ਇੱਥੋਂ। ਸੱਚੀ ਆਵਲੇ ਮੈਂ ਕਿੰਨੇ ਕੱਪੜੇ ਧੋਤੇ ਨੇ। ਤੇ ਇਹ ਮੇਲਾ ਦੇਖ ਕੇ ਆਏ, ਸਾਡੇ ਪਿੰਡ ਮੇਲਾ ਸੀ ਤੇ ਉੱਥੋਂ ਆਏ ਨੇ। ਤੇ ਟਾਈਮ ਹੋ ਗਿਆ ਕਾਫੀ, ਮੇਰੇ ਖਿਆਲ 7 ਹੀ, ਤੇ ਮੀਂਹ ਆ ਜਾਣਾ, ਕਿਉਂਕਿ ਸਾਡੇ ਮੇਲੇ ਦੀ ਪੱਕੀ ਨਿਸ਼ਾਨੀ ਹੈ, ਜਦੋਂ ਬਾਬੇ ਦਾ ਮੇਲਾ ਹੋਵੇ ਜੋਗੀ ਪੀਰ ਦਾ ਤੇ ਮੀਂਹ ਆਉਣਾ ਹੀ ਹੁੰਦਾ ਹੈ। ਇਹ ਜਾਂਦੇ ਹੁੰਦੇ, ਮੈਂ ਨਹੀਂ ਕਦੀ ਗਈ। ਤੇ ਮੌਸਮ ਵੀ ਵਾਕਈ ਗੱਲ ਠੀਕ ਆ, ਪਕੌੜਿਆਂ ਵਾਲਾ ਹੋ ਗਿਆ। ਤੇ ਨਾਲੇ ਬਣਾਉਂਦੇ ਆ, ਨਾਲ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਦੇਖਿਓ ਮੌਸਮ ਦੇਖੋ ਪਹਿਲਾਂ, ਬਹੁਤ ਹੀ ਸੋਹਣਾ ਹੋ ਗਿਆ। ਮੈਂ ਮੋਟਰ ਚਲਾਵਾਂ, ਪਾਣੀ ਭਰ ਲਈਏ ਹਨਾ ਮੰਮੀ? ਆਉਂਦੀ ਬੱਤੀ ਕਿ ਗਈ ਹੈ? ਗਈ ਆ। ਮੈਂ ਤੇ ਕਿਹਾ ਪਾਣੀ ਭਰ ਲਈਏ। ਠੀਕ ਆ ਆਂਟੀ ਪਾਪਾ।
ਆਪਾਂ ਮੇਲਾ ਵੇਖ ਕੇ ਆਏ ਆ।
ਹਾਂ, ਮੌਸਮ ਦੇਖੋ ਤੁਸੀਂ।
ਅੱਛਾ, ਮੌਸਮ ਤੇ ਇਧਰੋਂ ਬੜੀ ਘਟ ਆਈ, ਤੁਹਾਨੂੰ ਸ਼ਾਟ ਲਾਵਾਂਗੇ ਵਿੱਚ, ਵੀਡੀਓ ਬਣਾਈ ਆਪਾਂ।
ਤੇ ਮੈਂ ਕਿਹਾ ਬਾਬੇ ਦਾ ਮੇਲਾ ਹੋਵੇ ਤੇ ਮੀਂਹ ਨਾ ਆਵੇ।
ਵਿੱਚ ਸਾਡੀ ਵੀ ਥੋੜੀ ਵੀਡੀਓ ਆ, ਉਹ ਜ਼ਰੂਰ ਵੇਖਿਓ।
ਠੀਕ ਆ, ਉਹ ਵੀ ਦੇਖਣਗੇ।
ਹਾਂ, ਸਾਰਿਆਂ ਨੂੰ ਆਖਦੇ ਨੇ ਵੇਖੋ।
ਤੇ ਨਹੀਂ ਗੁਰਪੇਜ, ਇਹ ਗੱਲ ਸਹੀ ਕਿ ਨਹੀਂ ਮੇਰੀ? ਬਾਬੇ ਜੋਗੀ ਪੀਰ ਦਾ ਮੇਲਾ ਹੋਵੇ ਤੇ ਮੀਂਹ ਨਾ ਆਵੇ।
ਬਾਬਾ ਰਾਮ ਜੋਗੀ ਪੀਰ ਚਾਹਲ, ਉਹਦਾ ਮੇਲਾ ਤੇ ਮੀਂਹ ਨਾ ਪਵੇ।
ਉਹਦਾ ਮੇਲਾ। ਉਹ ਵੀ ਨਿਆਣੇ ਗਲੀ 'ਚ ਮੇਲਾ ਦੇਖ ਕੇ ਭੂਕਣੀਆਂ ਵਜਾਉਣ ਡੇ।
ਜਾਂ ਸਵੇਰੇ ਜਾ ਕਟਾਲਾ, ਜਾਂ ਸਵੇਰੇ ਜਾ ਕਟਾਲਾ ਨੂੰ ਕਿਸੇ ਵੀ ਟਾਈਮ।
ਤੇ ਅੰਸ਼ਾ ਮੇਰਾ ਅੱਜ ਗਿਆ ਸੀ, ਅੰਸ਼ਾ ਹੈਪੀ ਸੀ। ਅੰਸ਼ਾ ਅੱਜ ਸਕੂਲੇ ਵੀ ਨਹੀਂ ਗਿਆ ਮੇਰਾ। ਇਹੋ ਜਿਹੀਆਂ ਮਾਵਾਂ ਭੂਏ ਕਰ ਦਿੰਦੀ, ਵੱਟ ਕੇ ਮਾਰੀ ਹੋਵੇ ਤੇ ਆਪੇ ਪਤਾ ਚੱਲ ਜੇ।
ਕੱਲ ਛੁੱਟੀ।
ਅੱਜ ਸਵੇਰੇ ਜਾਏਗਾ ਅੰਸ਼ ਸਕੂਲ।
6 ਵਜੇ ਤੋਂ ਲੈ ਕੇ 9 ਵਜੇ ਤੱਕ ਹੁਣ ਗੇਮ ਖੇਡਣੀ ਆ।
ਗੇਮ ਨਹੀਂ, ਪੜ੍ਹਾਈ ਵੀ ਕਰਨੀ, ਮੈਂ ਤੇ ਸਮ ਕਲੀਅਰ ਕਰਨੇ।
10 ਵਜੇ ਪੜਾਂਗੇ।
ਅੱਛਾ, ਮੌਸਮ ਹੋ ਗਿਆ ਲਾਜਵਾਬ। ਤੇ ਠੀਕ ਹੈ ਹੁਣ ਫਿਰ। ਇਹ ਮਾਂ ਲਈ ਕੁਛ ਨਹੀਂ ਲੈ ਕੇ ਆਇਆ, ਮਾਂ ਨੇ ਵੀ ਘੜੀ ਲੈ ਕੇ ਦਿੱਤੀ। ਦਿਖਾਈ, ਆਨਲਾਈਨ ਮੰਗਾਈ ਮੇਰੇ ਬੇਟੇ ਨੇ ਘੜੀ, ਸੋਹਣੀ ਆ, ਜ਼ਰੂਰ ਦੱਸਿਓ ਹਨਾ। ਚੱਲ ਸਤਿ ਸ੍ਰੀ ਅਕਾਲ ਤੇ ਬੁਲਾ ਦੇ ਪੁੱਤ ਸਾਰਿਆਂ ਨੂੰ, ਹੱਥ ਜੋੜ, ਹੱਥ ਜੋੜ ਕੇ ਪਿਆਰ ਭਰੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਆ ਮੈਂ ਡੈਡ ਬਿਜਲੀ ਪਕੌੜੇ।
ਹਾਂ, ਲਾਈਟ ਆ ਗਈ ਆ, ਕੂਲਰ ਸਾਡਾ ਚੱਲਦਾ ਤੇ ਮਾਤਾ ਸਾਡੀ ਨੂੰ ਤੇ ਬਸ ਲਾਲ ਹੀ ਹੋਣਾ, ਵੇਖਿਆ ਇਹਨਾਂ ਗੁੱਸੇ ਹੋ ਜਾਣਾ।
ਦਾਦੀ ਪੈਨ ਵਧੀਆ।
ਇਹਨਾਂ ਮੰਮੀ ਨੂੰ ਵੀ ਪਵਾਤਾ ਕਰੰਟ, ਤੇ ਤੁਸੀਂ ਐਵੇਂ ਲਾਲ ਪੀਲੇ ਹੋਈ ਜਾਂਦੇ, ਛੱਡੋ ਪਰੇ ਕੰਮ। ਤੇ ਮਾਤਾ ਸਾਡੀ ਸਾਨੂੰ ਪਕੌੜੇ ਕੱਢ ਕੇ ਖਵਾਵੇ ਅੱਜ।
ਅੱਜ ਪੂੜੇ ਕੱਢ ਕੇ ਖਵਾਊਗੀ।
ਨਹੀਂ ਨਹੀਂ, ਪੂੜੇ ਨਹੀਂ, ਪਕੌੜੇ ਪਕੌੜੇ।
ਪੂਰੇ ਚੇਤਾ ਵੀ ਪੂੜੇ ਨੇ ਪਕੌੜੇ।
ਆਹ ਪੂੜੇ।
ਸਾਈਕਲ ਦੀ ਬਾਹਰ ਲਾ ਲੈਣੀ ਆ।
ਜੇ ਲੱਗ ਗਿਆ। ਆ ਦੇਖੋ ਕਿੱਡਾ ਹੀ ਸੋਹਣਾ ਮੌਸਮ, ਬਹੁਤ ਹੀ ਸੋਹਣਾ। ਮੋਟਰ ਆਈ ਤੇ ਪਾਪਾ ਚਲਾ ਦੇਣੀ ਸੀ, ਟੈਂਕੀਆਂ ਭਰ ਜਾਂਦੀਆਂ ਉਧਰਲੀ ਖਾਸ ਕਰਕੇ। ਬਹੁਤ ਸੋਹਣਾ, ਬਹੁਤ ਸੋਹਣਾ ਮੌਸਮ। ਤੁਹਾਡੇ ਨਾਲ ਗੱਲਾਂ ਕਰਦਿਆਂ ਕਰਦਿਆਂ ਨੂੰ ਮੌਸਮ ਇੰਨਾ ਜ਼ਿਆਦਾ ਸੋਹਣਾ ਹੋ ਗਿਆ, ਬਹੁਤ ਜ਼ਿਆਦਾ। ਦੇਖ ਸਕਦੇ ਨੇ ਨਿਸ਼ਾਨ ਸਾਹਿਬ ਬਾਬਾ ਜੀ ਦੇ ਝੂਲਦੇ ਸਦਾ। ਆ ਦੇਖੋ ਸਾਡੇ ਗੁਰਦੁਆਰੇ, ਸਾਡਾ ਆ ਗੁਰਦੁਆਰਾ। ਅਸੀਂ ਇੰਨੇ ਲੱਕੀ ਨਾ, ਤੁਹਾਨੂੰ ਦੱਸ ਨਹੀਂ ਸਕਦੇ ਕਿ ਕਿੰਨੇ ਅਸੀਂ ਲੱਕੀ ਜਿਹੜੇ ਪਿੰਡ 'ਚ ਰਹਿੰਦੇ ਆ। ਇੰਨੀ ਤੇ ਕਿਰਪਾ ਬਾਬੇ ਦੀ। ਆਪਾਂ ਸੱਸ ਨਾਲ ਨਹੀਂ ਗਈਆਂ ਮੇਲੇ ਤੇ, ਵੇਖ ਲਓ। ਮੈਂ ਉਦੋਂ ਗਈ, ਨਿੱਕਾ ਜਿਹਾ ਮੇਰਾ ਅੰਸ਼ ਹੁੰਦਾ ਸੀ। ਹਾਂ, ਆਪਾਂ ਉਹਨਾਂ ਆ ਕੇ ਪਾ ਹੀ ਦੇਣੇ ਸੀ। ਸਾਡੀ ਮਾਤਾ ਨੇ ਇਹੋ ਜਿਹੇ ਕੰਮਾਂ ਦਾ ਬੜਾ ਸ਼ੌਂਕ ਹੈ। ਠੀਕ ਹੈ, ਮੈਂ ਦੇਖਦੀ ਹਾਂ ਫਿਰ ਕੀ ਬਣਾਵਾਂ। ਪਹਿਲਾਂ ਮੈਂ ਲਾਵਾਂ ਗੁਰਬਾਣੀ, ਫਿਰ ਨਾਲੇ ਕੂਲਰ ਕਰੀਏ ਬੰਦ ਤੇ ਲਾਈਟਾਂ ਜਗਾਈਏ। ਸ਼ਾਮ ਦਾ ਵੇਲਾ, 6:45 ਹੋ ਗਏ ਨੇ, ਦੇਖ ਸਕਦੇ ਜੇ। ਤੇ ਠੀਕ ਹੈ ਫਰੈਂਡ, ਬਸ ਸਵੇਰੇ ਬੈੱਡ ਸ਼ੀਟ ਵਿਛਾਵਾਂਗੀ, ਹੁਣ ਮੈਂ ਕੀ ਵਿਛਾਉਣੀ ਆ। ਤੇ ਆਪਾਂ ਲਾ ਦਈਏ ਸ਼੍ਰੀ ਹਰਿਮੰਦਰ ਸਾਹਿਬ ਲਾਈਵ। ਇੱਥੇ ਦੇਖ ਸਕਦੇ ਫਰੈਂਡ, ਮੈਂ ਤਿਆਰੀ ਕਰ ਲਈ ਪਕੌੜੇ ਬਣਾਉਣ ਦੀ। ਪਿਆਜ਼ ਤੇ ਆਲੂ ਲੰਮੇ ਲੰਮੇ ਚੀਰ ਲਏ ਨੇ ਤੇ ਇਹਨੂੰ ਨਾ ਖਿਲਾਰ ਲਾਂਗੀ ਪਿਆਜ਼ ਨੂੰ। ਇਹ ਨਾ ਆਪਾਂ ਕਰੰਚੀ ਜਿਹੇ ਪਕੌੜੇ ਬਣਾਵਾਂਗੇ, ਤੁਸੀਂ ਦੇਖਦੇ ਰਹੋ। ਆਲੂ ਪਿਆਜ਼ ਨੂੰ ਚੀਰ ਕੇ ਇਹਨੂੰ ਨਾ ਪਹਿਲਾਂ ਛਿੱਲੇ, ਫਿਰ ਧੋ ਲਏ ਸੀ, ਫਿਰ ਕੱਟ ਲਏ ਸੀ, ਫਿਰ ਨੀਚ ਪਾਣੀ ਪਾਇਆ ਖਿਲਾਰ ਕੇ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਅਸੀਂ ਵੇਸਣ। ਵੇਸਣ ਪਾ ਕੇ ਤੇ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਨਾਲ ਅਨਾਰਦਾਨਾ ਪਾਇਆ ਸੀ, ਹਲਦੀ, ਨਮਕ, ਲਾਲ ਮਿਰਚ, ਗਰਮ ਮਸਾਲਾ, ਸਾਬਤ ਮਸਾਲਾ, ਕਾਲੀ ਮਿਰਚ ਪਾ ਕੇ ਨਾ ਇਹਨੂੰ ਚੰਗੀ ਤਰ੍ਹਾਂ ਅਸੀਂ ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਅਸੀਂ ਮਿਸ਼ਰਣ ਨੂੰ ਘੋਲ ਲਿਆ ਸੀ। ਜ਼ਿਆਦਾ ਨਹੀਂ, ਜਿਹੜਾ ਥੋੜ੍ਹਾ ਨਾ ਸੁੱਕਾ ਸੁੱਕਾ ਜਿਹਾ ਰਹੇ ਤੇ ਸੁੱਕਾ ਸੁੱਕਾ ਰਹੇ ਤੇ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਥੋੜ੍ਹਾ ਥੋੜ੍ਹਾ ਇਹਦੇ ਵਿੱਚ ਪਾਈ ਜਾਵਾਂਗੇ ਪਾਣੀ। ਪਹਿਲਾਂ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਨਾ ਜਿਹੜੇ ਅਸੀਂ ਪਾਏ ਆ, ਫਿਰ ਇਹਦੇ 'ਚ ਬਿਲਕੁਲ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਪਾਣੀ। ਤੇਲ ਅਸੀਂ ਗਰਮ ਰੱਖ ਦਿੱਤਾ, ਜਿੰਨਾ ਤੱਕ ਸਾਡਾ ਤੇਲ ਗਰਮ ਹੁੰਦਾ ਹੈ ਓਨਾ ਚਿਰ ਸਾਰਾ ਸਾਡਾ ਪਕੌੜਿਆਂ ਲਈ ਪੈਟਰਨ ਜਿਹੜਾ ਹੈ ਤਿਆਰ ਹੋ ਜਾਂਦਾ। ਦੇਖ ਸਕਦੇ ਜੇ, ਬਿਲਕੁਲ ਹੀ ਥੋੜ੍ਹਾ ਥੋੜ੍ਹਾ ਜੇ, ਕਿਉਂਕਿ ਅਸੀਂ ਜ਼ਿਆਦਾ ਪਾਣੀ ਪਾਈਏ ਤਾਂ ਤੁਹਾਨੂੰ ਵੀ ਪਤਾ ਪਕੌੜੇ ਪੋਲੇ ਰਹਿ ਜਾਂਦੇ ਨੇ।
ਸੌਰੀ। ਤੇ ਹੁਣ ਇਹਨੂੰ ਹਿਲਾਉਂਦੇ ਜਾਵਾਂਗੇ। ਇੰਨਾ ਕੁ ਰੱਖਣਾ ਆਪਾਂ, ਜ਼ਿਆਦਾ ਨਹੀਂ ਕਰਨਾ। ਥੋੜ੍ਹਾ ਜਿਹਾ ਨਾ ਮੈਨੂੰ ਇਉਂ ਲੱਗਦਾ ਸੀ ਜਿਸ ਤਰ੍ਹਾਂ ਪਿਆਜ਼, ਵੇਸਣ ਥੋੜ੍ਹਾ ਘੱਟ ਆ ਤੇ ਪਿਆਜ਼, ਮੈਂ ਫਿਰ ਥੋੜ੍ਹਾ ਜਿਹਾ ਵੇਸਣ ਹੋਰ ਪਾਇਆ ਤੇ ਇਹਨੂੰ ਫਿਰ ਕਰਾਂਗੀ ਮਿਕਸ। ਇੰਨੇ ਵਧੀਆ ਕਰੰਚੀ ਸਟਾਈਲ ਪਕੌੜੇ ਬਣੇ ਸੀ ਨਾ, ਤੁਸੀਂ ਦੇਖ ਹੀ ਲੈਣਾ ਹੈ। ਫਰੈਂਡ, ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਨਾਲ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਆ ਦੇਖ ਸਕਦੇ ਜੇ। ਹੁਣ ਸਾਡਾ ਹੋ ਗਿਆ ਸਾਰਾ ਮਸਾਲਾ ਤਿਆਰ। ਹੁਣ ਅਸੀਂ ਪਕੌੜੇ, ਫਿਰ ਮੈਂ ਥੋੜ੍ਹੇ ਜਿਹੇ ਮੈਂ ਤੁਹਾਨੂੰ ਦਿਖਾ ਦਾਂ, ਗਰਮ ਤੇਲ 'ਚ ਪਾ ਦਾਂਗੇ। ਪਹਿਲਾਂ ਗੈਸ ਤੇਜ਼, ਫਿਰ ਇਹਨੂੰ ਥੋੜ੍ਹੀ ਜਿਹੀ ਘੱਟ ਕਰ ਲਾਂਗੇ ਤਾਂ ਜੋ ਸਾਡੇ ਪਕੌੜੇ ਅੰਦਰੋਂ ਵੀ ਵਧੀਆ ਕਰੰਚੀ ਹੋ ਜਾਣ ਤੇ ਬਾਹਰੋਂ ਵੀ। ਇੰਨੇ ਜ਼ਿਆਦਾ ਸਵਾਦ ਬਣਦੇ, ਝਟਪਟ ਹੀ ਬਣਾਉਣ ਲੱਗ ਪਈ, ਨਾਲੇ ਰਾਤ ਦਾ ਟਾਈਮ। ਨਾਲੇ ਮੈਨੂੰ ਸੱਚੀ ਦੱਸਿਓ, ਤੁਹਾਡੇ ਵੀ ਰਾਤ ਨੂੰ ਪਕੌੜੇ ਖਾ ਲੈਂਦੇ ਨੇ? ਸਾਡੇ ਪੇਕੇ ਤਾਂ ਨਹੀਂ ਸੀ ਮੇਰੇ ਖਾਂਦੇ, ਤੇ ਇੱਥੇ ਜਦੋਂ ਦੀ ਮੈਂ ਆਈ ਨਾ, ਇਹ ਰਾਤ ਨੂੰ ਪਕੌੜੇ ਖਾ ਲੈਂਦੇ ਨੇ ਤੇ ਚਾਹ ਨਾਲ ਖਾ ਲਈਦੇ ਨੇ, ਸੌਸ ਨਾਲ। ਰੋਟੀ ਨਹੀਂ ਖਾਈਦੀ, ਨਹੀਂ ਤੇ ਪਕੌੜੇ ਖਾ ਕੇ ਸੌਂ ਜਾਈਦਾ ਤੇ ਸਵਾਦ ਲੱਗਦੇ ਨੇ ਵੈਸੇ। ਤੇ ਫਿਰ ਆਪਾਂ ਕਿਹਾ ਅੱਜ ਕਿਤੇ ਮੌਸਮ ਤੁਹਾਨੂੰ ਦਿਖਾਇਆ ਕਿੰਨਾ ਸੋਹਣਾ ਹੋ ਗਿਆ ਸੀ, ਤੇ ਇੱਕ ਇਹ ਮੇਲੇ ਗਏ ਸੀ, ਕੁਛ ਲੈ ਕੇ ਨਹੀਂ ਆਏ ਤੇ ਕਹਿੰਦੇ ਤੂੰ ਘਰੇ ਪਕੌੜੇ ਕੱਢ ਲਾ। ਚਲੋ ਮੈਂ ਵਧੀਆ, ਨਾਲੇ ਸਾਰਿਆਂ ਨੇ ਖੁਸ਼ ਹੋ ਕੇ ਖਾ ਲਏ। ਤੇ ਇਹਨਾਂ ਨੇ ਤਾਂ ਥੋੜ੍ਹੇ ਖਾਧੇ ਸੀ, ਮੇਲਾ ਦੇਖ ਕੇ ਆਏ ਸੀ। ਮੈਂ, ਮੰਮੀ, ਡੈਡੀ ਤੇ ਮੇਰਾ ਬੇਟਾ। ਬੱਚੇ ਤੁਹਾਨੂੰ ਪਤਾ ਉਹਨਾਂ ਨੂੰ ਸਭ ਕੁਛ ਭਾਵੇਂ ਖਾ ਵੀ ਪੀ ਕੇ ਵੀ ਆਏ, ਉਹਨਾਂ ਦਾ ਧਿਆਨ ਹੁੰਦਾ, ਨਿਆਣੇ ਖੁਸ਼ ਹੋ ਜਾਂਦੇ ਇਹੋ ਜਿਹੀਆਂ ਚੀਜ਼ਾਂ ਨਾਲ। ਦੇਖ ਸਕਦੇ ਜੇ ਇਹਨੂੰ ਨਾ ਗੈਸ ਤੁਹਾਨੂੰ ਮੈਂ ਦੱਸਿਆ ਥੋੜ੍ਹੀ ਸਿਮ 'ਤੇ ਰੱਖੀ ਸੀ ਤਾਂ ਜੋ ਸਾਡੇ ਪਕੌੜੇ ਵਧੀਆ ਕਰੰਚੀ ਤਿਆਰ ਹੋ ਸਕਣ। ਹੁਣ ਇਹਨੂੰ ਅਸੀਂ ਕੱਢ ਦਾਂਗੇ ਪੂਰ ਨੂੰ ਤੇ ਇਸ ਤਰ੍ਹਾਂ ਕਰਕੇ ਅਸੀਂ ਹੋਰ ਪਾ ਲਾਂਗੇ। ਦੇਖਣ ਨੂੰ ਵਧੀਆ ਲੱਗਦੇ ਤੇ ਖਾਣ ਨੂੰ ਬੜੇ ਸਵਾਦ ਸੀ। ਤੁਹਾਨੂੰ ਦਿਖਾ ਰਹੀ ਹਾਂ, ਮੇਰੀ ਜਿਹੜੀ ਪਕੌੜੇ ਕੱਢਣ ਵਾਲੀ ਛਾਨਣੀ ਨਾ, ਡੰਡੀ ਟੁੱਟੀ ਹੈ ਤੇ ਹੱਥ ਨਾਲ ਨਾ ਸੇਕ ਪੈਂਦਾ ਹੈ। ਲਿਆਵਾਂਗੀ ਨਵੀਂ, ਪਤਾ ਨਹੀਂ ਕਿਸ ਤਰ੍ਹਾਂ ਟੁੱਟ ਗਈ, ਝੱਟ ਹੀ ਨਵੀਂ ਦੀ ਟੁੱਟ ਗਈ ਹੈ। ਦੇਖੋ ਕੱਢ ਲਿਆ, ਫਿਰ ਨਵਾਂ ਪੂਰ ਪਾ ਦਾਂਗੇ। ਨਾ ਇਹ ਜਿਹੜੇ ਜੇ ਅਸੀਂ ਵੇਸਣ ਤੇ ਘੱਟ ਥੋੜ੍ਹਾ ਤਾਂ ਪਾਣੀ ਘੱਟ ਪਾਉਂਦੇ ਤੇ ਇਹ ਪਕੌੜਿਆਂ 'ਚ ਜ਼ਿਆਦਾ ਤੇਲ ਨਹੀਂ ਰਹਿੰਦਾ, ਹਮੇਸ਼ਾ ਹੀ ਐਨ ਬਹੁਤ ਘੱਟ ਤੇਲ ਚੂਸਦੇ ਨੇ। ਫਿਰ ਜੇ ਸਾਡੇ ਪਕੌੜੇ ਸੋਫਟ ਜ਼ਿਆਦਾ ਹੋਣ ਜਾਂ ਵੇਸਣ ਜ਼ਿਆਦਾ ਹੋਵੇ, ਕੋਈ ਕੱਚਾ ਹੋਵੇ, ਫਿਰ ਉਹ ਤੇਲ ਜ਼ਿਆਦਾ ਪੀਂਦੇ ਨੇ, ਇਸ ਤਰ੍ਹਾਂ ਨਹੀਂ ਪੀਂਦੇ। ਦੇਖ ਸਕਦੇ ਜੀ।
ਹਲਾਈ ਜਾਵਾਂਗੇ। ਅੱਗੋਂ ਜੀ ਫੜਨੀ ਪੈਂਦੀ ਛਾਨਣੀ ਖਰਾਬ ਦਾ ਕਰਕੇ। ਹੁਣ ਇਹ ਵੀ ਪੂਰ ਅਸੀਂ ਤੁਹਾਨੂੰ ਮੈਂ ਦਿਖਾ ਰਹੀ ਇੱਥੇ ਇੰਨੇ ਵਧੀਆ ਸੌਫਟ ਆ, ਗਰਮ ਗਰਮ ਤੇ। ਕਿੰਨੇ ਸਵਾਦ ਨਿਕਲੇ ਆ, ਹੈਂ? ਬੜੇ ਸਵਾਦ ਨਿਕਲੇ ਨਾ, ਕੁੜਕੜੇ ਕੁੜਕੜੇ ਨਾ ਵਿਆਹਾਂ ਵਰਗੇ। ਮੈਂ ਉਹੀ ਕੱਢਣੇ ਆ। ਖਾ ਲਓ, ਖਾ ਲਓ। ਮਾਤਾ, ਹਾਂ, ਮੰਮੀ ਹੱਸਣ ਲੱਗ ਪੈਂਦੇ ਆ। ਉਹ ਕੱਢਦੇ ਕੱਢ ਕੇ ਨਾਲ ਨਾਲ ਦੇ ਆਏ ਗਰਮ ਗਰਮ ਆ ਦੇ ਸਾਡੀ ਪਲੇਟ ਖਾਲੀ। ਠੀਕ ਹੈ ਨਾ, ਤੇ ਮੈਂ ਕੱਢਦੀ ਹਾਂ। ਪਹਿਲਾਂ ਹੀ ਪੂਰ ਕੱਢਿਆ। ਨਾਲ ਨਾਲ ਬਣੀ ਜਾਂਦੇ, ਨਾਲ ਨਾਲ ਖਾਈ ਜਾਂਦੇ। ਤੁਸੀਂ ਦੇਖ ਸਕਦੇ ਜੇ ਮੈਂ ਪਲੇਟ 'ਚ ਪਾਈ ਜਾਂਦੀ ਆ। ਇੱਥੇ ਆ ਲਾਸਟ ਹੀ ਰਹਿ ਗਏ ਆ ਪੂਰੇ, ਇੱਕ ਅੱਧਾ ਮੇਰੇ ਖਿਆਲ ਰਹਿ ਗਿਆ ਸੀ। ਇਹ ਵੀ ਹੁਣ ਮੈਂ ਇਸ ਤਰ੍ਹਾਂ ਕਰਕੇ ਕੱਢ ਲਾਂਗੀ ਤੇ ਫਿਰ ਨਾਲੇ ਸਾਰੇ ਖਾਂਦੇ ਪਏ। ਮੰਮੀ ਨੂੰ ਤਾਂ ਪੁੱਛ ਹੀ ਕਹਿੰਦੀ ਬਹੁਤ ਜ਼ਿਆਦਾ ਸਵਾਦ ਬਣੇ ਸੀ। ਤੇ ਪੂਰ ਵੀ ਕੱਢ ਕੇ ਤੇ ਫਿਰ ਲਾਸਟ ਤੇ ਮੈਂ ਖਾਵਾਂਗੀ। ਤੇ ਠੀਕ ਹੈ ਫਰੈਂਡ, ਇਸ ਤਰ੍ਹਾਂ ਹੀ ਤੁਹਾਨੂੰ ਮਿਲਦੇ ਹਾਂ ਕਿਤੇ ਹੋਰ ਇੱਕ ਅਗਲੀ ਵੀਡੀਓ ਨਾਲ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀਆਂ ਵੀਡੀਓ ਦੇਖਣ ਲਈ। ਇਸ ਲਈ ਬਣੇ ਰਿਹਾ ਕਰੋ ਸਾਡੇ ਚੈਨਲ ਤੇ। ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ।
ਇੱਥੇ ਫਿਰ ਚੇਤਾ ਆ ਗਿਆ, ਮੈਂ ਬਾਅਦ ਚ ਦੇਖੀ, ਉਹ ਰਿਕਾਰਡਿੰਗ ਬੰਦ ਕਰਤੀ। ਦੇਖਿਓ, ਤੁਹਾਨੂੰ ਮੈਂ ਪਕੌੜੇ ਤੋੜ ਕੇ ਦਿਖਾ ਰਹੀ, ਉਹਦੀ ਆਵਾਜ਼ ਵੀ ਧਿਆਨ ਨਾਲ ਸੁਣਿਓ। ਕਲਰ ਵੀ ਬਹੁਤ ਸੋਹਣਾ ਨਾ, ਦੇਖੀ ਜਾਇਓ। ਤੇ ਤੁਹਾਡੇ ਮੂੰਹ 'ਚ ਪਾਣੀ ਜ਼ਰੂਰ ਆ ਗਿਆ ਨਾ ਦੇਖ ਕੇ, ਮੇਰੇ ਵੀ ਆਉਣ ਡਿਆ ਤਾਂ ਕਰਕੇ। ਆਹ ਦੇਖੋ, ਪਕੌੜੇ ਬਣ ਗਏ ਵਧੀਆ, ਨਾਲ ਚਾਹ, ਚਟਨੀ। ਤੇ ਤੁਹਾਡੇ ਵਿੱਚ ਰਾਤ ਨੂੰ ਪਕੌੜੇ ਕੌਣ ਖਾਂਦਾ, ਸਾਨੂੰ ਕਮੈਂਟ ਕਰਕੇ ਦੱਸਿਓ ਜ਼ਰੂਰ। ਮੈਨੂੰ ਤੇ ਆਪ ਇੱਥੇ ਆ ਕੇ ਪਤਾ ਲੱਗਾ ਪਕੌੜੇ ਰਾਤ ਨੂੰ ਵੀ ਖਾਈਦੇ ਆ, ਆਪਾਂ ਤੇ ਦਿਨੇ ਖਾਣ ਵਾਲੇ। ਤੇ ਬੜੇ ਵਧੀਆ ਕਰੰਚੀ ਕਰੰਚੀ ਬਣੇ। ਚਲੋ ਠੀਕ ਹੈ ਫਰੈਂਡ, ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। ਹਨੇਰਾ ਹੋ ਗਿਆ ਜੀ।